ਇਸ ਵਕਤ ਦੀ ਸਭ ਤੋਂ ਵੱਡੀ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਖਰੜ ਦੇ LIC ਕਲੋਨੀ ਮੁੰਡੀ ਖਰੜ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਰਿਹਾਇਸ਼ੀ ਏਰੀਏ ਦੇ ਵਿੱਚ ਚੱਲ ਰਹੇ ਨਾਜਾਇਜ਼ ਫੂਡ ਫੈਕਟਰੀ ਦੇ ਵਿੱਚ ਮਾਰਿਆ ਛਾਪਾ। ਦੱਸਿਆ ਜਾ ਰਿਹਾ ਕਿ ਸਥਾਨਕ ਸ਼ਹਿਰ ਖਰੜ ਦੇ LIC ਕਲੋਨੀ ਦੇ ਵਿੱਚ ਰਿਹਾਇਸ਼ੀ ਏਰੀਏ ਦੇ ਵਿੱਚ ਕਥਿਤ ਤੌਰ ਤੇ ਚੱਲ ਰਹੀ ਨਾਜਾਇਜ਼ ਫੂਡ ਫੈਕਟਰੀ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਇਹ ਛਾਪੇਮਾਰੀ LIC ਕਲੋਨੀ ਦੇ ਵਸਨੀਕਾਂ ਦੇ ਵੱਲੋਂ ਦਿੱਤੀ ਸ਼ਿਕਾਇਤ ਤੋਂ ਬਾਅਦ ਵਿਭਾਗ ਵੱਲੋਂ ਅਮਲ ਦੇ ਵਿੱਚ ਲਿਆਂਦੀ ਗਈ ਤੇ ਇਹ ਇਸ ਮੌਕੇ ਕਲੋਨੀ ਦੇ ਵਸਨੀਕਾਂ ਨੇ ਦੱਸਿਆ ਕਿ ਥੋੜ੍ਹੇ ਦਿਨਾਂ ਬਾਅਦ ਹੀ ਉਹਨਾਂ ਦਾ ਸੀਵਰੇਜ ਜਿਹੜਾ ਹੈ ਬਲੌਕ ਹੋ ਜਾਂਦਾ ਸੀ ਤੇ ਜਿਸ ਕਾਰਨ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਛਾਪੇਮਾਰੀ ਦੌਰਾਨ ਪਤਾ ਲੱਗਿਆ ਕਿ ਇਹ ਵੱਡੀ ਮਾਤਰਾ ਦੇ ਵਿੱਚ ਗੋਲਗੱਪੇ, ਟਿੱਕੀਆਂ, ਚਾਟ ਦਾ ਸਮਾਨ ਬਣਾਇਆ ਜਾਂਦਾ ਹੈ, ਜੋ ਕਿ ਚੰਡੀਗੜ੍ਹ ਦੇ ਇੱਕ ਨਾਮੀ ਰੈਸਟੋਰੈਂਟ ਕ੍ਰਿਸ਼ਨਾ ਚਾਟ ਭੰਡਾਰ ਦੇ ਵਿੱਚ ਵਰਤਾਇਆ ਜਾਂਦਾ ਹੈ। ਇਸ ਮੌਕੇ ਸਿਹਤ ਵਿਭਾਗ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਗੈਸ ਸਿਲੰਡਰ ਵੀ ਬਰਾਮਦ ਕੀਤੇ ਗਏ।
ਮੈਡਮ, ਕੀ ਕੀ ਇੱਥੇ ਗੰਦਗੀ ਪਾਈ ਜਾ ਰਹੀ ਹੈ?
ਗੰਦਗੀ ਦਾ ਤਾਂ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਗੰਦਗੀ ਹੈਗੀ ਹੈ। ਮੈਂ ਤਾਂ ਸਿਰਫ ਆਪਣੇ ਸਿਲੰਡਰਾਂ ਦੀ ਚੈਕਿੰਗ ਵਾਸਤੇ ਆਈ ਸੀਗੀ ਔਰ ਸਿਲੰਡਰ ਅਸੀਂ ਆਪਣੇ ਚੱਕ ਲਏ ਹੈਗੇ ਆ ਤੇ ਗੱਡੀ ਲੋਡ ਕਰਾ ਕੇ ਖਰੜ ਗੈਸ ਏਜੰਸੀ 'ਚ ਜਮ੍ਹਾਂ ਕਰਾਤੇ ਹੈ ਤੇ ਬਾਕੀ ਫੂਡ ਸੇਫਟੀ ਇੰਸਪੈਕਟਰ ਨੂੰ ਅਸੀਂ ਇਨਫੋਰਮ ਕਰਤਾ ਹੈ, ਉਹ ਆ ਹੀ ਰਹੇ ਹੈਗੇ ਹੈ।
ਮੈਂ ਅਨਹਾਈਜੀਨਿਕ ਦਾ ਚਲਾਨ ਕੀਤਾ ਜੀ, ਕੰਡੀਸ਼ਨਸ ਜਿਹੜੀਆਂ ਸੀ ਉਹਦੇ ਅਕੋਰਡਿੰਗ।
ਜਿਹੜਾ ਇਹ ਸਮਾਨ ਮਤਲਬ ਯੂਜ਼ ਕਰ ਰਹੇ, ਚੰਡੀਗੜ੍ਹ ਵਿਕ ਰਿਹਾ, ਇਹਦੇ ਬਾਰੇ 'ਚ ਕੋਈ
ਉਹਦੇ ਵਿੱਚ ਕ੍ਰਿਸ਼ਨਾ ਚਾਟ ਵਾਲੇ ਬੋਲ ਰਹੇ ਕਿ ਮੈਂ ਚੰਡੀਗੜ੍ਹ ਜਿਹੜੇ ਆ ਸੈਕਟਰ 34 ਦੇ ਵਿੱਚ ਬਣਾ ਕੇ ਵੇਚ ਰਿਹਾ।
ਪੂਰੇ ਚਲਾਨ ਕੀਤਾ?
ਹਾਂਜੀ, ਅਨਹਾਈਜੀਨਿਕ।
ਕੋਈ ਐਦਾਂ ਦੀ ਚੀਜ਼ ਤਾਂ ਨਹੀਂ ਮਿਲੀ ਕੋਈ ਜਿਹਦੇ ਵਿੱਚ ਸੈਂਪਲ ਸੁੰਪਲ ਕੁਛ?
ਬਟ ਸਾਡੇ ਕੁਝ ਬਣ ਨਹੀਂ ਰਿਹਾ ਨਾ ਅੰਦਰ। Unhygienic condition according to the like hygiene ਤੇ ਸੈਨੀਟੇਸ਼ਨ ਦੇਖ ਕੇ ਹੀ ਉਹਨਾਂ ਨੇ ਅਨਹਾਈਜੀਨਿਕ ਚਲਾਨ ਹੀ ਕੀਤਾ।
ਕੀ ਨਾਮ ਹੈ ਜੀ ਆਪਕਾ?
ਅਜੇ।
ਅਜੇ ਜੀ, ਤੁਸੀਂ ਉਰੇ ਕੰਮ ਕਰਦੇ, ਕੀ ਕੀ ਚੀਜ਼ਾਂ ਬਣਾਉਂਦੇ ਸੀ?
जी, बस भल्ले और पापड़ी बनती है।
ਠੀਕ ਹੈ।
कितने टाइम से बना रहे हो?
हो गए 2 साल हो गए।
आज जो ये थोड़ी बहुत गंदगी दिख रही है पड़ी हुई।
बस सर, पता है सर, ये लोग आ गए, हम सफाई करते ही जा रहे थे, तब तक ये लोग आ गए।
कितने बजे सफाई करते हो?
बस ये दुकान जाने के बाद सफाई चालू हो जाती है हमारी।
ये सामान रात को बनाते हैं?
नहीं, सुबह बनाते हैं।
अभी सामान चला गया?
हाँ जी।
कितनी क्वांटिटी बनाते हैं?
बता दिए सर।
ਸਰ, ਇਹ ਤੁਹਾਡਾ ਹੈ?
ਜੀ।
ਇਹ ਕਿੰਨੇ ਟਾਈਮ ਤੋਂ ਚਲਾ ਰਹੇ ਹੋ?
ਸਾਲ ਡੇਢ ਸਾਲ ਹੋ ਗਿਆ ਜੀ ਕੰਮ ਕਰਦੇ ਨੂੰ।
ਚੰਡੀਗੜ੍ਹ ਕੀ ਨਾਮ ਤੋਂ ਹੈ ਤੁਹਾਡਾ?
ਚੰਡੀਗੜ੍ਹ ਕ੍ਰਿਸ਼ਨਾ ਚਾਟ ਦੇ ਨਾਮ ਤੋਂ।
ਸਮਾਨ ਇੱਥੇ ਬਣਾਉਂਦੇ ਹੋ ਉਹਦਾ?
ਸਮਾਨ ਇੱਥੇ ਬਣਾਉਂਦੇ ਤੇ ਉਧਰ ਸਰਵ ਕਰਦੇ।
ਓਕੇ।
ਤੁਸੀਂ ਲਾਇਸੈਂਸ ਲਿਆ ਹੋਇਆ ਇੱਥੇ ਪੰਜਾਬ ਦਾ?
ਹਾਂਜੀ, ਪੰਜਾਬ ਦਾ ਨਹੀਂ ਸਰ, ਚੰਡੀਗੜ੍ਹ ਦਾ ਪਿਆ ਸਾਡੇ ਕੋਲ।
ਤੁਸੀਂ ਕੋਈ ਨਗਰ ਕੌਂਸਲ ਨੂੰ, ਕਿਸੇ ਹੋਰ ਡਿਪਾਰਟਮੈਂਟ ਨਾਲ ਕਦੇ ਇੱਥੇ ਕੰਮ ਕਰਨ ਬਾਰੇ ਕੋਈ ਪਰਮਿਸ਼ਨ ਲਈ, ਇਹਨੂੰ ਕਮਰਸ਼ੀਅਲ ਯੂਜ਼ ਕਰ ਰਹੇ ਹੋ? ਪਲੀਜ਼।
ਕੀ ਨਾਮ ਸਰ ਤੁਹਾਡਾ?
ਇੱਕ ਮਿੰਟ ਸਰ, ਇੱਕ ਮਿੰਟ। ਹਾਂਜੀ, ਬੋਲੋ ਸਰ।
ਮੇਰਾ ਨਾਮ ਹੈ ਦਵਿੰਦਰ ਸਿੰਘ ਬੈਂਸ।
ਮੈਂ LIC 'ਚ ਰਹਿੰਦਾ ਜੀ ਇੱਥੇ, ਅਤੇ ਇੱਥੇ ਜਿਹੜਾ ਹੈ ਕਮਰਸ਼ੀਅਲ ਕੰਮ ਹੋ ਰਿਹਾ ਸੀਗਾ ਜੀ। ਸੀਵਰੇਜ ਬਲੋਕ ਜਿਹੜਾ ਮਹੀਨੇ ਡੇਢ ਮਹੀਨੇ ਬਾਅਦ ਸੀਵਰੇਜ ਬਲੋਕ ਹੋ ਜਾਂਦਾ ਜੀ। ਸੀਵਰੇਜ ਵਾਲਿਆਂ ਨੇ ਸਾਨੂੰ ਕਹਿ ਦਿੱਤਾ ਵੀ ਅਸੀਂ ਨਹੀਂ ਅੱਜ ਤੋਂ ਬਾਅਦ ਆਉਣਾ, ਇੱਥੇ ਕਮਰਸ਼ੀਅਲ ਕੰਮ ਹੁੰਦਾ ਹੈ ਅਤੇ ਤਦ ਤੁਹਾਡਾ ਸੀਵਰੇਜ ਬਲੋਕ ਹੁੰਦਾ ਹੈ। ਉਹਨਾਂ ਨੇ ਦੇਖਿਆ, ਉਹ ਚੀਜ਼ਾਂ ਕੱਢੀਆਂ ਜਿਹੜੀਆਂ ਕਮਰਸ਼ੀਅਲ 'ਚ ਯੂਜ਼ ਹੁੰਦੀਆਂ ਨੇ। ਅਤੇ ਉਸ ਤੋਂ ਬਾਅਦ ਉਹ ਕਹਿੰਦੇ ਹੈਗੇ ਵੀ ਕਹਿੰਦੇ ਇੱਥੇ ਕਮਰਸ਼ੀਅਲ ਐਕਟੀਵਿਟੀ ਦਾ ਕਹਿੰਦੇ ਅਸੀਂ ਤਾਂ ਕਹਿੰਦੇ ਬੰਦ ਨਾ ਕਰਨਾ ਨਹੀਂ, ਅਸੀਂ ਅੰਦਰ ਜਾਂਦੇ ਨਹੀਂ, ਅਸੀਂ ਲੜਨਾ ਨਹੀਂ ਮੁਹੱਲੇ ਦੇ ਵਿੱਚ। ਅਸੀਂ ਕਿਹਾ ਜੀ, ਇੱਕ ਦੋ ਵਾਰੀ ਉਹਨਾਂ ਨੂੰ ਸੁਣਾ ਤਾ ਵੀ ਅਸੀਂ ਕੰਪਲੇਂਟ ਕਰਨੀ ਹੈ ਜੀ, ਕਿਉਂਕਿ ਸੀਵਰੇਜ ਵਾਲਿਆਂ ਨੇ ਕੀਤੀ ਹੋਈ ਹੈ ਅਤੇ ਅਸੀਂ ਵੀ ਕਰਨੀ ਹੈ। ਜਦ ਅਸੀਂ ਕੰਪਲੇਂਟ ਕੀਤੀ ਹੈ ਅਤੇ ਇਹ ਐਕਸ਼ਨ ਹੁਣ ਜਿਹੜਾ ਹੋ ਰਿਹਾ, ਇਹ ਜਿਹੜਾ ਹੈ ਬੜਾ ਅੱਛਾ ਹੋ ਰਿਹਾ ਜੀ।
ਕੰਪਲੇਂਟ ਵਿੱਚ ਤੁਸੀਂ ਕੀ ਕੀ ਦੱਸਿਆ ਵੀ ਕੀ ਹੋ ਰਿਹਾ, ਕਿਆ ਬਣ ਰਿਹਾ ਇੱਥੇ?
ਅਸੀਂ ਲਿਖਿਆ ਜੀ ਇੱਥੇ ਜਿਹੜਾ ਹੈਗਾ ਇਹ ਜਿਹੜਾ ਕਮਰਸ਼ੀਅਲ ਦਾ ਵਿੱਚ ਜਿੱਦਾਂ ਗੋਲ ਗੱਪੇ 'ਤੇ ਲਿਖਿਆ ਜੀ, ਆਪਾਂ ਕਮਰਸ਼ੀਅਲ ਐਕਟੀਵਿਟੀਆਂ ਹੋ ਰਹੀਆਂ ਨੇ ਸਾਰੀਆਂ ਇੱਥੇ ਘਰ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ ਜਿਹੜੇ ਕਿ ਨਹੀਂ ਹੋਣਾ ਚਾਹੀਦੀਆਂ ਨੇ, ਔਰ ਕਮਰਸ਼ੀਅਲ ਵਹੀਕਲ ਜਿਹੜੇ ਨੇ ਇੱਥੇ ਖੜ੍ਹੇ ਹੋ ਰਹੇ ਨੇ, ਕਮਰਸ਼ੀਅਲ ਸਿਲੰਡਰ ਯੂਜ਼ ਹੋ ਰਹੇ ਨੇ, ਜਾਂ ਕਿ ਕਿਸੇ ਇੱਕ ਵੀ ਸਿਲੰਡਰ ਫਟ ਗਿਆ ਤਾਂ ਪੂਰੀ ਕਲੋਨੀ ਤਬਾਹ ਹੋ ਜਾਏਗੀ। ਸਾਨੂੰ ਡਿਪਾਰਟਮੈਂਟ ਬੋਲੇਗਾ, ਤੁਸੀਂ ਸਾਨੂੰ ਇੰਟੀਮੇਸ਼ਨ ਕੀਤਾ ਕਦੇ? ਤੁਸੀਂ ਇੱਥੇ ਰਹਿੰਦੇ ਹੈ, ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸੀਗਾ, ਤੁਸੀਂ ਇੰਟੀਮੇਟ ਕਰਨਾ ਹਾ। ਅਤੇ ਇਸ ਕਰਕੇ ਅਸੀਂ ਇੰਟੀਮੇਸ਼ਨ ਦੇਣਾ ਬੜੀ ਜ਼ਰੂਰੀ ਸਮਝੀ। ਅਤੇ ਅਸੀਂ ਕਹਿੰਦੇ ਹਾਂ ਵੀ ਇੱਥੇ ਟਰਾਂਸ ਵਹੀਕਲ ਰਾਤ ਨੂੰ 12-12 ਵਜੇ ਆਉਂਦੇ ਆ, 2-2 ਵਜੇ ਆਉਂਦੇ ਆ। ਇੱਥੇ ਡਗੈਂ ਡੱਗ ਡਗੈਂ ਡੱਗ ਕਰਕੇ ਸਮਾਨ ਉਤਰਦਾ ਹੈ ਅਤੇ ਅਸੀਂ ਸੌਣਾ ਵੀ ਹਰਾਮ ਹੋ ਗਿਆ ਸਾਡਾ ਸਾਰਿਆਂ
ਨਹੀਂ, ਇਹ ਸਮਾਨ ਜਾਂਦਾ ਕਿੱਥੇ ਜੀ ਇੱਥੇ ਬਣ ਕੇ ਫਿਰ?
ਬਣਦਾ ਕੀ ਕੀ ਹੈ?
ਇਹ ਜਾਂਦਾ ਜੀ 34 ਸੈਕਟਰ ਜਾਂਦਾ ਜੀ।
ਕੀ ਸਮਾਨ ਬਣਦਾ ਉਰੇ?
ਇੱਥੇ ਗੋਲ ਗੱਫੇ, ਚਾਟ ਭੰਡਾਰ ਸਾਰਾ ਜਿਹੜਾ ਵੀ ਹੁੰਦਾ ਜੀ।
ਕੀ ਕੀ ਚੀਜ਼?
ਪਾਪੜੀ, ਗੋਲ ਗੱਫੇ ਅਤੇ ਅਦਰ ਹੋਰ ਜਿਹੜਾ ਵੀ ਹੁੰਦਾ ਜੀ ਇੱਥੇ ਯੂਜ ਹੁੰਦਾ ਇਹਦੇ ਵਿੱਚ ਉਹ ਸਾਰੇ।
ਇਹ ਕਿੰਨੀ ਦੇਰ ਚੱਲ ਰਿਹਾ ਜੀ ਇੱਥੇ ਇਹ?
ਇਹ ਤਾਂ ਚੱਲ ਰਿਹਾ ਜੀ 2-2.5 ਸਾਲ ਦੇ ਚੱਲ ਹੀ ਰਿਹਾ। ਪਹਿਲੇ ਇਹਨਾਂ ਦਾ ਕਿਤੇ ਪਹਿਲੇ ਕਿਤੇ ਹੋਰ ਚੱਲ ਰਿਹਾ ਪਹਿਲੇ ਜੀ।
ਤੁਸੀਂ ਦੇਰ 2.5 ਸਾਲ ਤੋਂ ਕਿਸੇ ਨੂੰ ਕੰਪਲੇਂਟ ਕਰੀ ਪਹਿਲਾਂ ਕਦੇ ਕੋਈ?
ਅਸੀਂ ਕਿਹਾ ਵੀ ਆਪਣਾ ਵੀ ਆਪੇ ਇੱਕ ਦੋ ਵਾਰੀ ਬਲਬਲੀ ਬੰਦਾ ਕਹਿੰਦਾ ਹੀ ਹੈ ਵੀ ਚਲੋ ਜੀ ਸ਼ਾਇਦ ਸ਼ਾਇਦ ਸ਼ਾਇਦ। ਉਸ ਤੋਂ ਬਾਅਦ ਟਰਾਂਸਪੋਰਟ ਵਹੀਕਲ ਖੜ੍ਹੇ ਹੋਣਾ ਸ਼ੁਰੂ ਹੋ ਗਏ ਇੱਥੇ। ਵੱਡੇ ਵੱਡੇ ਟਰੱਕ ਤੁਹਾਡੇ ਸਾਹਮਣੇ ਖੜ੍ਹੇ ਹੈ, ਤਿੰਨ ਟਰੱਕ ਖੜ੍ਹੇ ਹੁੰਦੇ ਹੈ। ਫਿਰ ਸਾਡੇ ਕੋਲ ਤਾਂ ਮੁਸ਼ਕਿਲ ਹੋ ਗਿਆ ਐਟ ਲਾਸਟ ਫਿਰ।
ਇਹ ਕੋਠੀ ਕਿਰਾਏ ਦੇ ਉੱਤੇ ਕਿ ਆਪਣੀ ਹੈ ਜੀ?
ਨਹੀਂ, ਆਪਣੀ ਹੈ ਜੀ। ਆਪਣੀ ਹੈ ਜੀ।
ਕਿਹਦੀ ਹੈ, ਕਿਹਦੀ ਹੈ?
ਸੁਨੀਲ ਕੁਮਾਰ। ਸੁਨੀਲ ਕੁਮਾਰ ਇਹ ਇੱਥੇ ਰਹਿੰਦੀ।
ਇਹ ਬੰਦਾ ਕਿੱਥੇ ਰਹਿੰਦਾ ਪਤਾ? ਅੱਜ ਮਿਲਿਆ ਤੁਹਾਨੂੰ?
ਅੱਜ ਅੱਜ ਮੈਨੂੰ ਹੁਣ ਫੋਨ ਆਇਆ ਸੀਗਾ ਜੀ ਇੱਦਾਂ ਇੱਦਾਂ। ਮੈਂ ਕਿਹਾ ਜੀ ਅਸੀਂ ਸਾਰੇ ਨੇ ਕੀਤੀ ਕਲੋਨੀ, ਸਾਰੀ ਕਲੋਨੀ ਨੇ ਕੀਤੀ ਹੈ ਕੰਪਲੇਨ। ਇਹ 34 ਸੈਕਟਰ ਵਿੱਚ ਕ੍ਰਿਸ਼ਨਾ ਚਾਟ ਭੰਡਾਰ ਹੈ, ਉੱਥੇ ਹੋਣੇ ਨੇ।
ਇਹ ਉਹਨਾਂ ਦਾ ਹੈ?
ਉਹਨਾਂ ਕੈਟਰਿੰਗ ਦਾ ਕੰਮ ਵੀ ਕਰਦੇ ਜੀ ਅਤੇ ਕ੍ਰਿਸ਼ਨਾ ਆਪਣਾ ਜਿਹੜਾ ਵੀ ਗੋਲ ਗੱਪਿਆਂ ਵਗੈਰਾ ਦਾ ਵੀ ਹੁੰਦਾ ਹੈ। ਅਤੇ ਅਸੀਂ ਪੂਰੀ ਕਲੋਨੀ ਵਾਲੇ ਜਿਹੜੇ ਹੈਗੇ ਬਹੁਤ ਪਰੇਸ਼ਾਨ ਆ ਬਾਈ, ਬਹੁਤ ਪਰੇਸ਼ਾਨ ਆ।
ਠੀਕ ਆ।